ਧੰਨਵਾਦ ਰਿੰਕੂ ਮਾਝੀ ਹੁਣੀ ਤੇ ਮੂਵੀ ਮਾਝੀ ਹੁਣੀ, ਯੂਥ ਵਿੰਗ। ਬਈ ਸਾਡੀ ਰੂਹ ਉਦੋਂ ਖੁਸ਼ ਹੋਈ ਪ੍ਰਧਾਨ ਸਾਹਿਬ ਦੀ ਜਦੋਂ ਪੰਜਾਹ ਮੋਟਰਸਾਈਕਲ ਸਾਰੇ ਨੌਜਵਾਨ, ਕਿੰਨੇ ਕਿੰਨੇ ਬੰਦੇ ਬੈਠੇ ਵੀ ਇੱਕ ਇੱਕ ਮੋਟਰਸਾਈਕਲ ਤੇ, ਚਾਰ ਚਾਰ ਬੰਦੇ, ਚਾਰ ਚਾਰ ਬੰਦੇ, ਤਿੰਨ ਤਿੰਨ, ਚਾਰ ਚਾਰ ਬੰਦੇ। ਇਹਨੂੰ ਲੱਗ ਗਿਆ ਪਤਾ ਵੀ ਹੁਣ ਸਰਕਾਰ ਸਾਡੀ ਆਉਣ ਵਾਲੀ ਹੈ, ਸਾਨੂੰ ਕੋਈ ਫਿਕਰ ਨਹੀਂ ਹੈਗਾ। ਨੌਜਵਾਨਾਂ ਦੀ ਤੌਰ ਤੇ ਵਿਸ਼ੇਸ਼ ਵਧਾਈ ਹੈ, ਵੱਡੀ ਗਿਣਤੀ ਵਿੱਚ ਭੈਣਾਂ ਬੈਠੀਆਂ ਨੇ, ਵਿਸ਼ੇਸ਼ ਵਧਾਈ ਹੈ। ਮੈਂ ਤਾਂ ਤੁਹਾਨੂੰ ਦੋ ਚਾਰ ਮਿੰਟ ਲਈ ਬੇਨਤੀ ਕਰਨੀ ਹੈ। ਦੋ ਸਰਕਾਰਾਂ ਚੱਲਦੀਆਂ, ਇੱਕ ਸਰਕਾਰ ਚੱਲਦੀ ਹੈ ਕੁਦਰਤ ਦੀ, ਰੱਬ ਦੀ, ਅੱਲਾ ਦੀ, ਵਾਹਿਗੁਰੂ ਦੀ। ਉਹ ਸਭ ਨੂੰ ਧੁੱਪ ਦਿੰਦੀ ਹੈ, ਛਾਂ ਦਿੰਦੀ ਹੈ, ਬਰਾਬਰ ਦੇ ਅੰਗ ਪੈਰ ਸਭ ਦਾ ਖੂਨ ਹੋਈ, ਕੋਈ ਫਰਕ ਨਹੀਂ ਰੱਖਦੀ। ਮਾਨਸ ਕੀ ਜਾਤੀ ਇੱਕ ਹੈ ਪਹਿਚਾਨ ਮੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇੱਕ ਸਰਕਾਰ ਬਣਾਉਣੇ ਅਸੀਂ। ਪਹਿਲਾਂ ਇੱਕ ਰਾਜਾ ਮਰਦਾ ਸੀ, ਉਹਦਾ ਮੁੰਡਾ ਗੱਦੀ ਤੇ ਸਾਂਭ ਲੈਂਦਾ ਸੀ, ਲੇਕਿਨ ਧੰਨ ਨੇ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲਾ ਕੇ ਸਾਨੂੰ ਇੱਕ ਸਾਰੇ ਸੰਸਾਰ ਤੋਂ ਪਵਿੱਤਰ ਗ੍ਰੰਥ ਲੈ ਕੇ ਦਿੱਤਾ, ਔਰ ਜਿਹਦੇ ਤਹਿਤ ਤੁਹਾਨੂੰ ਪੜ੍ਹਾਈ ਮਿਲੀ, ਤੁਹਾਨੂੰ ਦਵਾਈ ਮਿਲੀ, ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਆਪਦੇ ਮਜ਼ਦੂਰੀ ਮੰਗਣ ਦਾ ਹੱਕ ਮਿਲਿਆ, ਤੁਹਾਡੇ ਸੋਹਣੇ ਕੱਪੜੇ ਆਏ, ਸੋਹਣੇ ਘਰ ਆਏ, ਕਾਰਾਂ ਮੋਟਰਸਾਈਕਲ ਆਈਆਂ। ਹੁਣ ਉਹ ਸੰਵਿਧਾਨ ਨੂੰ ਆਰਐਸਐਸ ਮਨੋਵਾਦੀ ਲੋਕ ਜਿਹੜੇ ਬੀਜੇਪੀ ਵਾਲੇ ਨੇ, ਆਪ ਵਾਲੇ ਨੇ, ਕਾਂਗਰਸ ਵਾਲੇ ਨੇ ਔਰ ਸਰਮਾਏਦਾਰ ਪਾਰਟੀਆਂ ਨੇ, ਉਹ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਬਦਲਣੇ ਲਈ ਕੀ ਚਾਹੀਦਾ? ਬਦਲਣੇ ਚਾਹੀਦੇ ਆ ਉਹਨਾਂ ਦੇ ਵੱਧ ਤੋਂ ਵੱਧ ਸਰਕਾਰਾਂ ਦੇ ਵਿੱਚ ਐਮਪੀ, ਜਿਹੜੇ ਅਗਲੇ ਸਾਲ ਚਾਰ ਮਹੀਨਿਆਂ ਬਾਅਦ ਵੱਡੀਆਂ ਦਿੱਲੀ ਵਾਲੀਆਂ ਵੋਟਾਂ ਪੈਣੀਆਂ ਨੇ। ਵੋਟ ਤੁਹਾਨੂੰ ਕਿਹਨੇ ਲੈ ਕੇ ਦਿੱਤੀ? ਅੰਬੇਡਕਰ ਸਾਹਿਬ ਨੇ। ਲੇਕਿਨ ਅੱਜ ਤੱਕ ਅਸੀਂ ਉਹਦਾ ਇਸਤੇਮਾਲ ਸਹੀ ਢੰਗ ਨਾਲ ਨਹੀਂ ਕੀਤਾ। ਇੱਕ ਪਾਸੇ ਇੱਕ ਪਾਸੇ ਇਹ ਪਚਾਸੀ, ਇੱਕ ਪਾਸੇ ਪੰਦਰਾਂ। ਸਾਨੂੰ ਸਾਹਿਬ ਕਾਂਸ਼ੀ ਰਾਮ ਨੇ ਸਮਝਾਇਆ ਪਚਾਸੀ ਤੇ ਪੰਦਰਾਂ ਦਾ ਫਾਰਮੂਲਾ, ਲੇਕਿਨ ਇਹਨਾਂ ਕੋਲੇ ਧਨ ਦੌਲਤ ਹੈ, ਸਾਨੂੰ ਗਰੀਬਾਂ ਨੂੰ ਲਾਰੇ ਲਾ ਕੇ ਉਹ ਸਾਡੀ ਵੋਟ ਹਥਿਆ ਕੇ ਲੈ ਜਾਂਦੇ ਨੇ, ਮੁੜ ਕੇ ਪੰਜ ਸਾਲ ਠਿੱਬੀ ਮਾਰ ਦਿਓ। ਤੁਹਾਨੂੰ ਅਖੀਰ 'ਚ ਇੱਕੋ ਹੀ ਬੇਨਤੀ ਹੈ ਬਈ ਜੇਕਰ ਤੁਸੀਂ ਚਾਹੁੰਦੇ ਹੋ, ਸਾਰੇ ਚਾਹੁੰਦੇ ਹੋ ਬਈ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੀ ਪ੍ਰਧਾਨ ਮੰਤਰੀ ਬਣੇ, ਬੋਲੋ, ਹੱਥ ਖੜੇ ਕਰੋ ਜਰਾ। ਜੇ ਸਾਰੇ ਚਾਹੁੰਦੇ ਹੋ ਤਾਂ ਅੱਜ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਪੰਜ ਦਿਨ ਆਪਦੇ ਘਰ ਤੋਂ ਜ਼ਰੂਰ ਉਜੜੋ।
ਉਜੜੋ। ਕਿਉਂ? ਆਪਦੇ ਰਿਸ਼ਤੇਦਾਰਾਂ ਨੂੰ ਸਮਝਾਓ, ਆਪਦੇ ਗਲੀ ਮਹੱਲਾ ਸਮਝਾਓ, ਆਪਦੇ ਦੋਸਤਾਂ ਨੂੰ ਸਮਝਾਓ, ਜਿਹੜੇ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਤੁਹਾਡੇ ਫਰੈਂਡ ਸਰਕਲ ਹੈ, ਸਭ ਨੂੰ ਸਮਝਾਓ ਬਈ ਵੋਟ ਹਮਾਰਾ ਰਾਜ ਤੁਹਾਰਾ ਨਹੀਂ ਚੱਲੇਗਾ, ਨਹੀਂ ਚੱਲੇਗਾ। ਵੋਟਾਂ ਸਾਡੀਆਂ ਜ਼ਿਆਦੇ, ਲਾਣਾ ਸਾਡਾ ਜ਼ਿਆਦੇ, ਲੇਕਿਨ ਕਦੇ ਕਾਂਗਰਸ ਦੇ ਚਾਂਸਿਆਂ 'ਚ ਅਸੀਂ ਜੀ ਇਹਨਾਂ ਨੂੰ ਸਾਰੇ ਘਰਾਂ ਨੂੰ ਇੱਕ ਇੱਕ ਘਰ ਨੂੰ ਨੌਕਰੀ ਦੇ ਦਿਆਂਗੇ, ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇ ਦਿਆਂਗੇ, ਕਦੇ ਆਟਾ ਦਾਲ ਦੇ ਦਿਆਂਗੇ। ਇੱਕ ਉਹ ਸਰਕਾਰ ਜਿਹੜੀ ਦਿੱਲੀ ਤੋਂ ਟੋਪੀ ਵਾਲੀ ਸਰਕਾਰ ਆਈ, ਡੁਗ ਡੁਗੀ ਵਜਾਈ ਤੇ ਸਾਡਾ ਲਾਣੇ ਨੂੰ ਭਰਵਾ ਲਿਆ। ਆ ਮੇਰੀਆਂ ਭੈਣਾਂ ਬੈਠੀਆਂ, ਇਹ ਤਾਂ ਗਿੱਠਾਂ ਤੇ ਗਿਣਨ ਲੱਗੀਆਂ ਬਈ ਇੱਕ ਮੇਰੀ ਸੱਸ ਬੈਠੀ ਹੈ, ਇੱਕ ਮੇਰੀ ਮਾਸੀ ਦੀ ਕੁੜੀ ਆਈ ਹੋਈ ਹੈ, ਇੱਕ ਮੈਂ ਹੈਗੀ ਆ, ਇੱਕ ਮੇਰੀ ਧੀ ਨੌਜਵਾਨ ਹੋਈ ਵੀ ਹੈ। ਪੰਜ ਹਜ਼ਾਰ ਘਰ ਦਾ ਆ ਜਾਊਗਾ ਹਜ਼ਾਰ ਰੁਪਏ ਮਹੀਨੇ ਨਾਲ। ਕਿਸੇ ਨੂੰ ਆ ਗਿਆ? ਬਿਲਕੁਲ ਨਹੀਂ ਆਇਆ। ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੀ ਇੱਥੋਂ ਦੀ ਐਮਐਲਏ ਹੈ, ਚਰਨਜੀਤ ਸਿੰਘ ਨਾਂ ਦਾ ਸਾਡਾ ਵਿਅਕਤੀ ਭਵਾਨੀਗੜ੍ਹ ਰਹਿੰਦਾ, ਜਿਹਦੇ ਕੋਲੇ ਇੱਕ ਇੰਚ ਜ਼ਮੀਨ ਨਹੀਂ, ਕਿਰਾਏ ਤੇ ਰਹਿੰਦਾ, ਉਹਦੀ ਕੁੜੀ ਸਿਮਰਨਜੀਤ ਕੌਰ ਜਿਹੜੀ ਦਸਵੀਂ ਵਿੱਚੋਂ ਵੀ ਫਸਟ, ਗਿਆਰਵੀਂ ਵਿੱਚੋਂ ਵੀ ਫਸਟ, ਔਰ ਮਰਨ ਤੋਂ ਬਾਅਦ ਰਿਜ਼ਲਟ ਆਇਆ ਗੜੀ ਸਾਹਿਬ ਪਲੱਸ ਟੂ ਚੋਂ, ਬਾਰ੍ਹਵੀਂ ਚੋਂ ਵੀ ਸਕੂਲ ਚੋਂ ਫਸਟ। ਉਹ ਜਦ ਜੀਰੀ ਲਾਉਂਦੀ, ਪਿਛਲੇ ਸਾਲ ਜੀਰੀ ਲਾਉਂਦੀ, ਝੋਨਾ ਲਾਉਂਦੀ, ਸਾਰਾ ਟੱਬਰ ਚੱਕਰ ਖਾ ਕੇ ਡਿੱਗ ਗਈ, ਉਹਨੂੰ ਇਲਾਜ ਕਰਾਇਆ, ਪੂਰੀ ਹੋ ਗਈ, ਚੜ੍ਹਾਈ ਕਰ ਗਈ। ਉਹਦਾ ਕੇਸ ਬਣਾ ਕੇ ਡੀਸੀ ਰਾਹੀਂ ਭੇਜਿਆ ਬਹੁਜਨ ਸਮਾਜ ਪਾਰਟੀ ਨੇ। ਉਹ ਜਿਹਦੇ ਖੇਤ 'ਚ ਕੰਮ ਕਰਦੀ ਸੀ ਕੋਈ ਭੋਗ ਤੇ ਨਹੀਂ ਆਇਆ। ਆਖਰ ਨੂੰ ਦੋ ਲੱਖ ਮਨਜ਼ੂਰ ਕਰਾਇਆ। ਤੁਹਾਡੀ ਤੁਹਾਨੂੰ ਜਿਹਨੂੰ ਸਾਡੇ ਲੋਕਾਂ ਨੇ ਵੋਟਾਂ ਪਾ ਕੇ ਇੱਥੋਂ sangrur ਤੋਂ ਬੀਬੀ ਨੂੰ ਐਮਐਲਏ ਬਣਾਤਾ, ਉਹਨੇ ਦੋ ਲੱਖ ਰੁਪਈਏ ਤੋਂ ਘਟਾ ਕੇ ਪੰਜਾਹ ਹਜ਼ਾਰ ਦਾ ਚੈੱਕ ਕਰਾਤਾ, ਪੰਜਾਹ ਹਜ਼ਾਰ ਦਾ ਚੈੱਕ ਕਰਾਤਾ, ਘਟਾਤਾ ਡੇਢ ਲੱਖ ਰੁਪਈਆ। ਮੇਰਾ ਕਹਿਣ ਦਾ ਮਤਲਬ ਇਹ ਆ ਬਈ ਸਾਨੂੰ ਸਰਕਾਰ ਬਣਾਉਣ ਦੇ ਲਈ ਵੋਟਾਂ ਦੀ ਲੋੜ ਆ, ਵੋਟਾਂ ਸਾਡੀਆਂ ਜ਼ਿਆਦੇ ਨੇ। ਇੱਕ ਮੌਕਾ ਅਸੀਂ ਹੁਣ ਕਿਸੇ ਨੂੰ ਨਹੀਂ ਦੇਣਾ। ਕਿਹਨੂੰ ਦੇਣਾ ਬਈ? ਬੋਲੋ ਬਈ ਦੱਬ ਕੇ। ਉਹ ਪਿੱਛੇ ਨਹੀਂ ਆਵਾਜ਼ ਆਈ ਬਈ, ਸਾਰੇ ਨਹੀਂ ਬੋਲੇ, ਰਲ ਕੇ ਬੋਲੋ ਸਾਰੇ। ਜਿੱਤੇਗਾ ਵੀ ਜਿੱਤੇਗਾ, ਹੱਥ ਜਿੱਤੇਗਾ ਵੀ ਜਿੱਤੇਗਾ। ਜੇ ਡਾਕਟਰ ਨਛੱਤਰਪਾਲ ਨਵਾਂ ਸ਼ਹਿਰ ਤੋਂ ਜਨਰਲ ਹਲਕੇ ਤੋਂ ਐਮਐਲਏ ਬਣ ਸਕਦਾ ਹੈ, ਗੜੀ ਸਾਹਿਬ sangrur ਤੋਂ ਵੀ ਹਾਥੀ ਜਿੱਤ ਕੇ ਜਾ ਸਕਦਾ, sangrur ਤੋਂ ਵੀ ਹਾਥੀ ਜਿੱਤ ਕੇ ਜਾ ਸਕਦਾ। ਇਹ ਜਿਹੜੇ ਮੇਰੇ ਸਾਥੀ ਨੇ, ਇਹਨਾਂ ਨੇ ਤਹੀਆ ਕਰ ਲਿਆ। ਸਭ ਤੋਂ ਪਹਿਲਾਂ ਜਥੇਦਾਰ ਦਰਸ਼ਨ ਸਿੰਘ ਨਦਾਮਪੁਰ ਨੇ ਅੱਜ ਜਿਹੜਾ ਇੱਕ ਲੱਖ ਰੁਪਈਆ, ਇੱਕ ਲੱਖ ਪੰਜ ਹਜ਼ਾਰ ਰੁਪਈਏ ਦੀ ਜਿਹੜੀ ਥੈਲੀ ਹੈ, ਉਹ ਜਿਹੜੀ ਸਾਰੀ ਟੀਮ ਹੈ ਉਹ ਅੱਜ ਪਾਰਟੀ ਨੂੰ ਜੇਤੂ ਬਣਾਉਣ ਦੇ ਲਈ ਗੜੀ ਸਾਹਿਬ ਨੂੰ ਭੇਟ ਕਰਨੀ ਹੈ।
ਪ੍ਰਧਾਨ ਜੀ, ਇੱਕ ਗਿਆਰਾਂ ਕਰੋ ਜੀ, ਇੱਕ ਲੱਖ ਗਿਆਰਾਂ ਹਜ਼ਾਰ ਕਰੋ।
ਚੰਨਣ ਸਿੰਘ ਇੱਕ ਲੱਖ ਗਿਆਰਾਂ। ਬੋਲੇ ਸੋ ਨਿਹਾਲ। ਪ੍ਰਧਾਨ ਤੋਂ ਛੇ ਹਜ਼ਾਰ ਰੁਪਇਆ ਪਵਾ ਕੇ ਅੱਜ ਪਾ ਲਓ ਜੀ।
ਗੜੀ ਸਾਹਿਬ ਸੰਘਰਸ਼ ਕਰੇ।
ਚੰਨਣ ਸਿੰਘ ਜੀ, ਇਹ ਕਹਿੰਦੇ ਸਾਰਿਆਂ ਦਾ ਨਾਮ ਨਹੀਂ ਬੋਲਣਾ। ਮੇਰੇ ਵੱਲੋਂ ਤਾਂ ਇਹ ਸੀ ਵੀ ਮੈਂ ਇਕੱਲੇ ਇਕੱਲੀ ਗੱਲ ਦੱਸ ਦਿਆਂ ਵੀ ਕੀ ਹੈ। ਅੱਜ ਪਾਰਟੀ ਤੁਹਾਡੀ ਇੰਨੀ ਮਜ਼ਬੂਤ ਹੋ ਰਹੀ ਹੈ, ਸਾਰੇ ਪਾਸੇ ਡਾਕਟਰ ਸਾਹਿਬ ਲੱਗੇ ਹੋਏ ਨੇ, ਪਵਿੱਤਰ ਸਿੰਘ ਲੱਗੇ ਹੋਏ ਹੈ, ਅਮਰੀਕ ਸਿੰਘ ਲੱਗਿਆ ਹੋਇਆ। ਮੇਰੀ ਤਾਂ ਅਖੀਰ ਤੁਹਾਨੂੰ ਇੱਕੋ ਹੀ ਬੇਨਤੀ ਹੈ ਬਈ ਇਸ ਵਾਰੀ ਮੌਕਾ ਨਾ ਗਵਾ ਲਿਓ। ਜੇ ਮੌਕਾ ਗਵਾ ਲਿਆ, ਮੁੜ ਕੇ ਵੋਟਾਂ ਨਹੀਂ ਪੈਣੀਆਂ। ਇਹ ਆਖਰੀ ਮੌਕਾ। ਸਾਰੇ ਭੈਣ ਭਾਈ ਰਿਸ਼ਤੇਦਾਰਾਂ ਨੂੰ ਕਹੋ ਬਈ ਇਸ ਵਾਰ ਹਾਥੀ ਦੀ ਸਰਕਾਰ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੜੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਗੜੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ, ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ। ਜੋ ਜ਼ਮੀਨ ਸਰਕਾਰੀ ਹੈ,
ਉਹ ਜ਼ਮੀਨ ਹਮਾਰੀ ਹੈ।
ਸਾਹਿਬ ਕਾਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ,
ਜਿੰਦਾਬਾਦ।